ਕਿੱਥੇ ਵਿਆਹ ਸੀ ਤੇ ਹੋਇਆ ਕੀ ਹੈ?
ਇੱਥੇ Amritsar ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ, ਕੌਣ ਸੀ ਉਹ?
ਉਹ sarpanch ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ।
ਅੱਛਾ, ਕਿਸ ਪਾਰਟੀ ਦੇ?
ਆਮ ਆਦਮੀ ਦੇ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ?
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਹੁੰਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ, ਉਹ ਕੀ ਲੱਗਦੇ ਸੀ? ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ sarpanch ਆ ਨਾ।
ਰਿਸ਼ਤਾ ਕੀ ਸੀ ਉਹਨਾਂ ਦਾ?
ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਹੀ ਉਹਨਾਂ ਦੇ।
ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ?
ਹਾਂਜੀ, ਹਸਪੀਟਲ ਲੈ ਗਏ ਆ।
ਤੇ ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ, ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਅੱਛਾ, ਉਹ ਥ੍ਰੈਟ ਨਹੀਂ।
ਠੀਕ।
ਮੈਂ ਭਿੱਖੀਵਿੰਡ ਤੋਂ ਹੀ ਹਾਂ ਜੀ, ਤੇ ਬਸ ਅਸੀਂ ਹੀ ਇਸ ਪ੍ਰੋਗਰਾਮ ਵੇਖਣ ਆਏ ਸੀਗੇ ਤੇ ਉਸੇ ਮੌਕੇ ਤੇ ਹੀ ਦੇਖਿਆ ਵੀ sarpanch ਸਾਹਿਬ ਬੈਠੇ ਸੀ ਟੇਬਲ ਤੇ, ਮਿਲ ਰਹੇ ਸੀ ਸਾਰੇ ਮੈਂਬਰਾਂ ਨੂੰ, ਤੇ ਉਹਨਾਂ ਦੋ ਨੌਜਵਾਨ ਆਏ, ਉਹਨਾਂ ਨੇ ਪਿੱਛੋਂ ਉਹਨਾਂ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਉਹਨਾਂ ਦੇ।
ਕਿੱਥੋਂ ਦੇ sarpanch ਸੀ?
ਇਹ ਸਾਰੇ ਵਲਟੋਹਾ ਪਿੰਡ ਤੋਂ।
ਹੁਣੇ sarpanch ਬਣੇ?
ਕਾਫੀ ਪਿੰਡ ਮਸ਼ਹੂਰ ਰਿਹਾ। ਉਹ ਬੜੇ ਚੰਗੇ ਇਨਸਾਨ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬੜੇ ਮਤਲਬ ਗਰੀਬ ਬੰਦਿਆਂ ਨੇ ਬੜੀ ਹਮਦਰਦੀ ਸੀਗੇ। ਪਰ ਚਲੋ ਸਰ, ਚਲੋ ਪਾਰਟੀ ਦੇ ਸਾਰੇ ਸਾਂਝੀ ਹੁੰਦੀ ਹੈ, ਪਰ ਆਮ ਪਾਰਟੀ ਦੇ sarpanch ਸੀਗੇ। ਹਾਂਜੀ।
ਇਹਨਾਂ ਨੂੰ ਹੋਰ ਇਹਨਾਂ ਦੀ ਅੜਦ ਵੀ, ਇਹਨਾਂ ਨੂੰ ਪਹਿਲਾਂ ਵੀ ਹਮਲਾ ਹੋਇਆ ਤਾਂ?
ਹਾਂਜੀ, ਸੁਣਿਆ ਵੀ ਪਹਿਲਾਂ ਵੀ ਸ਼ਾਇਦ ਇਹਨਾਂ ਥਰੋ ਮਿਲਿਆ।
ਕੋਈ ਐਮਐਲਏ ਵੀ ਮੌਜੂਦ ਸੀ ਅੱਜ ਇੱਥੇ?
ਸਰ, ਉਹ ਤਾਂ ਚਲੋ ਪ੍ਰੋਗਰਾਮ ਤੇ ਵੈਸੇ ਚਲੋ ਆਪਾਂ ਇਨਵਾਈਟ ਕਰਦੇ ਆ, ਉਹ ਵੀ ਆਏ ਸੀ।
ਕਿਹੜੇ ਐਮਐਲਏ ਸੀ?
ਸਾਡੇ ਸਰਕਾਰ ਜੋ ਸਰਦਾਰ ਸਰਵ ਸਿੰਘ ਧੁੰਜੀ ਇੱਥੇ ਮੌਜੂਦ ਸੀਗੇ। ਹਾਂਜੀ।
ਕੋਈ ਫਰੋਤੀ ਫਰਾਤੀ ਦਾ ਵੀ ਚੱਲ ਰਿਹਾ ਮਾਮਲਾ ਜੀ?
ਹਾਂਜੀ, ਪਹਿਲਾਂ ਸਾਰਾ ਚੱਲ ਰਿਹਾ ਸੀਗਾ। ਹਾਂਜੀ, ਉਹਨਾਂ ਨੂੰ ਹੋਈ ਥ੍ਰੈਟ ਕੋਈ ਹੋਇਆ ਸੀ। ਹਾਂਜੀ।
ਤਾਂ ਅੱਜ ਜਦੋਂ ਹਮਲਾਵਰ ਆਏ, ਅੰਦਰ ਆਏ ਪੈਲਸ ਦੇ ਜਾਂ ਬਾਹਰ?
ਅੰਦਰ, ਅੰਦਰ ਪੈਲਸ ਜੀ, ਅੰਦਰ।
ਕੰਪਲੇਨ ਤਰਨਤਾਰਨ ਪੁਲਿਸ ਚੱਲਦੀ ਪਈ ਇਹਦੀ?
ਸਰ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਝੂਠ ਬੋਲਾਂ, ਮੈਨੂੰ ਪਰ ਜਾਣਕਾਰੀ ਨਹੀਂ ਹੈ।
ਸਰ, ਜੈਸੇ ਜਿੱਦਾਂ ਉਹਨਾਂ ਨੂੰ ਮਤਲਬ ਕਿ ਕੋਈ ਪਹਿਲੇ ਤੋਂ ਸਿਕਿਉਰਿਟੀ ਕੋਈ ਮਿਲੀ ਹੋਈ ਸੀ, ਜਿੱਦਾਂ ਮਤਲਬ ਕਿ ਪਹਿਲੇ ਵੀ ਹਮਲਾ ਹੋਇਆ ਸੀ, ਜਾਂ ਕੋਈ ਉਹਨਾਂ ਨਾਲ ਕੋਈ ਸਿਕਿਉਰਿਟੀ ਹੈਗੀ ਸੀ?
ਸਰ, ਸਿਕਿਉਰਿਟੀ ਮਤਲਬ ਆਪਣੀ ਪਰਸਨਲੀ ਉਹਨਾਂ ਰੱਖੀ ਹੋਈ ਥੋੜੀ ਬਹੁਤੀ ਆਪਣੇ ਫਾਇਦੇ ਵਾਸਤੇ, ਮਤਲਬ ਉੱਦਾਂ ਨਹੀਂ ਕੋਈ।
ਕਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ?
ਸਰ, ਦੋ ਬੰਦੇ ਸੀਗੇ।
ਕਿਹੜੇ, ਰਿਵਾਲਵਰ ਸੀ ਜਾਂ?
ਉਹ ਮੌਕੇ ਤੇ ਭੱਜ ਗਏ ਜੀ। ਹਾਂ।
ਰਿਵਾਲਵਰ?
ਰਿਵਾਲਵਰ ਹੀ ਉਹਨਾਂ ਕੋਲ?
ਸਰ, ਮੈਂ ਤੇ ਮਤਲਬ ਫਾਇਰ ਕਰਨ ਦੀ ਆਵਾਜ਼ ਸੁਣੀ, ਮੈਂ ਤਾਂ ਨਹੀਂ ਮਤਲਬ ਵੇਖਿਆ, ਪਿੱਛੇ ਹੀ ਹਾਂ, ਭੱਜਦੇ ਵੇਖੇ।
ਭੱਜਦੇ ਦੇਖੇ ਤੁਸੀਂ?
ਹਾਂਜੀ।
ਮੂੰਹ ਬੰਨੇ ਸੀ ਜਾਂ?
ਨਹੀਂ, ਮੂੰਹ ਨਹੀਂ ਸੀ ਬੰਨੇ ਉਹਨਾਂ ਨੇ।
ਠੀਕ ਜਿਹੜੀ ਆ ਪੰਜਾਬ
ਦੇਖੋ, ਤਾਂ ਅਸੀਂ ਤੇ ਚਾਹੁੰਦੇ ਮਤਲਬ ਵੀ ਦੇਖੋ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਪੰਜਾਬ ਦੀ ਸਥਿਤੀ ਵਧੀਆ ਹੋਣੀ ਚਾਹੀਦੀ ਆ। ਬਹੁਤ ਬੁਰਾ ਹਾਲ ਆ। ਸਾਰੇ ਆਪਾਂ ਇੱਕ ਇਨਵੋਲਵ ਨੇ ਆ, ਪਰਿਵਾਰ ਆਪਾਂ ਸਾਂਝੇ ਨੇ, ਔਰ ਇਹਨਾਂ ਨੂੰ ਚਾਹੀਦਾ ਵੀ ਇਹੋ ਜਿਹੇ ਕੰਮ ਨਾ ਕਰਨ ਦੁਨੀਆ, ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਸੁਧਾਰ ਚਾਹੀਦਾ ਜੀ।
ਇਹ ਮੈਰੀਗੋਲਡ ਪੈਲੇਸ Amritsar ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ।
ਜਾ ਰਿਹਾ ਕਿ ਉਸ ਨੂੰ ਫਰੋਤੀ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ।
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ Amritsar ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ, ਕੀਤਾ ਜਾਏਗਾ। ਹਾਂਜੀ।
ਵੀ ਹਾਸਲ ਹੋਈ ਹੈ ਜੀ?
ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਾ, ਉਹਨੂੰ ਦੇਖ ਰਹੇ ਹਾਂ। ਵੀ are working.
ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ। ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤਾਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ Amritsar ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਟਰੇਸ ਕਰਕੇ ਅਸੀਂ ਦੱਸਾਂਗੇ, ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ। Thank you.